सावधान, पानी की टंकी भर गई है, कृपया मोटर बंद कीजिए।
ਲਓ ਵੀਰੇ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ। ਅੱਜ ਮੈਂ ਤੁਹਾਨੂੰ ਜਾਣਕਾਰੀ ਦਊਂਗਾ ਜੀ ਵੀ ਆਪਣੀ ਪਾਣੀ ਵਾਲੀ ਟੈਂਕੀ ਦੇ ਵਿੱਚੋਂ ਓਵਰਫਲੋ ਪਾਣੀ ਜਿਹੜਾ ਆਪਾਂ ਟੈਂਕੀ ਜਦੋਂ ਭਰ ਜਾਂਦੀ ਹੈ, ਉਹ ਬਾਹਰ ਆਵਾਗੌਣ ਡਿੱਗਦਾ ਰਹਿੰਦਾ, ਆਪਾਂ ਨੂੰ ਧਿਆਨ ਨਹੀਂ ਰਹਿੰਦਾ ਵੀ ਸਾਡੀ ਟੈਂਕੀ ਭਰ ਗਈ ਕਿ ਨਹੀਂ ਭਰ ਗਈ। ਸੋ ਉਹਦੇ ਵਾਸਤੇ ਇੱਕ ਆਹ Water Overflow Alarm ਆਉਂਦਾ, ਤੁਸੀਂ ਦੇਖਿਆ ਵੀ ਹੋਣਾ ਕਈ ਘਰਾਂ ਵਿੱਚ ਲੱਗਿਆ ਹੋਇਆ। ਸੋ ਇਹ ਕਿਵੇਂ ਫਿੱਟ ਕਰਨਾ, ਸੋ ਮੈਂ ਸਾਡੇ ਨਿਸ਼ਾਨ ਭਾਜੀ ਤੋਂ ਲੈ ਕੇ ਆਇਆ ਸੀ ਪਿੰਡੋਂ। ਇਹ ਵਿੱਚੇ ਤਾਰ ਅਤੇ ਵਿੱਚ ਇਹ ਅਲਾਰਮ ਦੋ ਸੌ ਰੁਪਏ ਦਾ। ਕਿਵੇਂ ਇਹਨੂੰ ਫਿੱਟ ਕਰਨਾ, ਜੇਕਰ ਆਪਾਂ ਬਾਹਰੋਂ ਕਿਸੇ ਤੋਂ ਫਿੱਟ ਕਰਵਾਈਏ ਘੱਟੋ ਘੱਟ ਦੋ ਤਿੰਨ ਸੌ ਰੁਪਏ, ਉਹ ਆਮ ਜਿਹੀ ਗੱਲ ਹੈ, ਉਹਨਾਂ ਨੇ ਲੈ ਜਾਣੀ ਲੇਬਰ ਸਾਡੇ ਕੋਲੋਂ। ਸੋ ਕੰਮ ਆਉਣ ਵਾਲੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵਾਸਤੇ ਆਪਣਾ ਪੇਜ ਫੋਲੋ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ। ਸੋ ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਇਹ ਜੋ Water Overflow Alarm ਹੈ ਕਿਵੇਂ ਆਪਾਂ ਟੈਂਕੀ ਦੇ ਵਿੱਚ ਫਿੱਟ ਕਰਨਾ ਅਤੇ ਕਿਵੇਂ ਸਾਨੂੰ ਥੱਲੇ ਬੈਠਿਆਂ ਨੂੰ ਇਹਦੀ ਆਵਾਜ਼ ਸੁਣ ਕੇ ਆਪਾਂ ਆਪਣੀ ਮੋਟਰ ਨੂੰ ਬੰਦ ਕਰ ਸਕਦੇ ਹਾਂ। ਸੋ ਆਓ ਵੀਡੀਓ ਦੇ ਨਾਲ ਜੁੜੇ ਰਹੋ। ਹਾਂਜੀ, ਇਹ Water Overflow Alarm ਦੋਸਤੋ, ਇਹਦੀ ਜਿਹੜੀਆਂ ਤਾਰਾਂ ਆ, ਆਹ ਦੋ ਆ ਰੈੱਡ ਰੰਗ ਦੀਆਂ, ਰੰਗ ਕੋਈ ਵੀ ਹੋ ਸਕਦਾ। ਇਹ ਇਹਦੀਆਂ ਤਾਰਾਂ ਆਪਣੀਆਂ ਪਾਣੀ ਵਾਲੀ ਟੈਂਕੀ ਦੇ ਵਿੱਚ ਲਮਕਾਉਣੀਆਂ ਤੇ ਇੱਕ ਆਪਾਂ ਆਹ ਜਿਹੜਾ ਸ਼ੂ ਹੈ ਇਹ ਆਪਾਂ ਸਪਲਾਈ ਵਾਸਤੇ ਲਾਉਣਾ। ਸੋ ਕਿਵੇਂ ਲਾਉਣਾ ਤੁਸੀਂ ਦੇਖੀ ਜਾਓ। ਇਹ ਆਪਾਂ ਇੱਕ ਸ਼ੂ ਲਿਆਂਦਾ ਜੀ, ਉਹ ਆਪਾਂ ਪੇਚਕਸ ਦੀ ਮਦਦ ਦੇ ਨਾਲ ਇਹ ਸ਼ੂ ਦੇ ਵਿੱਚ ਆਪਾਂ ਦੋਨੇ ਤਾਰਾਂ ਲਾ ਦੇਣੀਆਂ ਜੀ ਜਿਹੜੀਆਂ ਸਪਲਾਈ ਵਾਲੀਆਂ। ਹਾਂਜੀ, ਆ ਸਾਡਾ ਸ਼ੂ ਲੱਗ ਕੇ ਬਿਲਕੁਲ ਤਿਆਰ ਹੋ ਚੁੱਕਿਆ ਜੀ ਸਪਲਾਈ ਵਾਸਤੇ। ਜਿਹੜੀਆਂ ਆਹ ਦੋ ਤਾਰਾਂ ਉੱਪਰ ਨਿਕਲ ਰਹੀਆਂ, ਇਹ ਹੈਗੀਆਂ ਜੀ ਟੈਂਕੀ ਦੇ ਵਿੱਚ ਲਮਕਾਉਣ ਵਾਸਤੇ। ਸੋ ਉਹਦੇ ਵਾਸਤੇ ਆਪਾਂ ਇੱਕ ਤਾਰ ਲਿਆਂਦੀ ਹੈ। ਸੋ ਇਹ ਤਾਰ ਦਾ ਆਪਾਂ ਇੱਕ ਪਾਸੇ ਵਾਲਾ ਸਿਰਾ ਜਿਹੜਾ ਇੱਧਰ ਟੇਪ ਕਰ ਦਾਂਗੇ ਜੀ। ਹਾਂਜੀ, ਇੱਕ ਸਿਰਾ ਆਪਾਂ ਇੱਧਰ ਜੋੜ ਦਿੱਤਾ ਤੇ ਦੂਜਾ ਸਿਰਾ ਇੱਧਰ ਜੋੜਤਾ ਜੀ। ਇਹਨੂੰ ਆਪਾਂ ਹੁਣ ਟੇਪ ਕਰਾਂਗੇ। ਤੁਸੀਂ ਕੋਈ ਵੀ ਟੇਪ ਲੈ ਸਕਦੇ ਹੋ ਜੀ, ਕਾਲੀ ਚਿੱਟੀ ਕੋਈ ਵੀ ਟੇਪ ਤੁਸੀਂ ਲੈ ਸਕਦੇ ਹੋ। ਉਹਨੂੰ ਇਹ ਇਹਦੇ ਉੱਪਰ ਲਪੇਟ ਕੇ ਆਪਾਂ ਕਵਰ ਕਰ ਦੇਣਾ। ਆਪਣੀ ਇੱਧਰ ਟੇਪ ਹੋ ਚੁੱਕੀ ਹੈ ਜੀ। ਤੇ ਦੂਜੇ ਪਾਸੇ ਸਾਨੂੰ ਵਧੀਆ ਤਾਰ ਦਾ ਟੋਟਾ ਚਾਹੀਦਾ ਇੱਕ ਡੇਢ ਐਮ ਐਮ ਦਾ ਪਾਣੀ ਵਾਲੀ ਟੈਂਕੀ ਦੇ ਵਿੱਚ ਲਮਕਾਉਣ ਵਾਸਤੇ। ਜਿਹੜਾ ਦੂਜੇ ਸਿਰੇ ਸੀਗੇ, ਇਹ ਸਿਰਾਂ ਦੇ ਉੱਪਰ ਆਪਾਂ ਜਿਹੜਾ ਟੋਟਾ ਤਾਰ ਦਾ ਲਿਆਂਦਾ ਸੀਗਾ ਉਹ ਉੱਧਰ ਟੇਪ ਕਰ ਲਿਆ ਜੀ। ਤਕਰੀਬਨ ਆਪਣੀ ਜਿਹੜੀ ਹੁਣ ਸਪਲਾਈ ਆ ਬਿਲਕੁਲ ਰੈਡੀ ਹੋ ਚੁੱਕੀ ਹੈ। ਸੋ ਆਓ ਇਹਨੂੰ ਚੈੱਕ ਕਿਵੇਂ ਕਰਨਾ। ਸੋ ਇੱਧਰ ਜੀ ਆਪਾਂ ਲਾਤਾ ਜੀ ਇਹ ਪਲੱਗ, ਇਹ ਤਾਰ ਆ ਗਈ ਆਪਣੀ ਐਚ ਆ, ਦੇਖੋ ਲਾਈਟ ਜਗ ਪਈ ਆਪਣੀ।
ਤੇ ਹੁਣ ਤੁਸੀਂ ਦੇਖੀ ਜਾਇਓ, ਇਹ ਜਿਹੜਾ ਸਿਰਾ ਸੀਗਾ ਆਪਣਾ, ਇਹ ਮੰਨ ਕੇ ਚੱਲੋ ਵੀ ਆਹ ਗਲਾਸ ਜਿਹੜਾ ਰੱਖਿਆ ਆਪਣੀ ਪਾਣੀ ਵਾਲੀ ਟੈਂਕੀ ਹੈ। ਹਾਂਜੀ, ਇਹ ਜਿਹੜੀ ਹੁਣ ਆਪਣੀ ਸਪਲਾਈ ਹੈ ਇਹ ਬਿਲਕੁਲ ਚਾਲੂ ਹੋ ਗਈ। ਸੋ ਇੱਧਰ ਦੂਜੀ ਸਾਈਡ ਕੋਈ ਕਰੰਟ ਨਹੀਂ ਆਉਣਾ, ਜੇ ਕਰੰਟ ਆਉਂਦਾ ਤਾਂ ਸਾਰੀਆਂ ਪਾਈਪਾਂ 'ਚ ਕਰੰਟ ਆਊਗਾ। ਥੋੜ੍ਹਾ ਜਿਹਾ ਫਰਕ ਦੇ ਨਾਲ ਆਪਾਂ ਲਾ ਦੇਣੀ ਇਹਦੇ ਵਿੱਚ। ਸੋ ਆਪਣੀ ਇੱਧਰ ਲਾਈਟ ਜਗ ਰਹੀ ਹੈ, ਪਿੱਛੋਂ ਪਲੱਗ ਲੱਗ ਚੁੱਕਿਆ ਜੀ। ਸੋ ਇਹ ਜਿਹੜੀਆਂ ਤਾਰਾਂ ਸਮਝ ਲਓ ਆਪਣੀ ਟੈਂਕੀ ਵਿੱਚ ਪਾਤੀਆਂ। ਇਹ ਗਲਾਸ ਆਪਾਂ ਪਾਣੀ ਦਾ ਭਰਾਂਗੇ, ਜਿਵੇਂ ਆਪਣੀ ਟੈਂਕੀ ਭਰੂਗੀ ਉਸੇ ਤਰ੍ਹਾਂ ਹੀ ਇਹ ਫਿਰ ਅਲਾਰਮ ਦਊਗਾ। ਸੋ ਇਹ ਆਪਾਂ ਮੱਗ ਨਾਲ ਪਾਣੀ ਪਾਵਾਂਗੇ ਚੈੱਕ ਕਰਨ ਵਾਸਤੇ ਜੀ।
सावधान, पानी की टंकी भर गई है, कृपया मोटर बंद कीजिए।
ਲਓ ਵੀਰੇ।
Attention please, water tank is full, please switch off the motor.
ਹਾਂਜੀ, ਇਹ ਹੁਣ ਅਲਾਰਮ ਜਿਹੜਾ ਆਪਾਂ ਨੂੰ ਮੋਟਰ ਦਾ ਸਵਿਚ ਬੰਦ ਕਰਨ ਵਾਸਤੇ ਕਹਿ ਰਿਹਾ। ਇਹ ਤੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਜਿਹੜੀ ਸਪਲਾਈ ਆ ਬਿਲਕੁਲ ਸਹੀ ਆ।
पानी की टंकी भर गई है, कृपया मोटर बंद कीजिए।
ਇਹਨੂੰ ਆਪਾਂ ਹੁਣ ਪਾਣੀ ਵਾਲੀ ਟੈਂਕੀ ਦੇ ਵਿੱਚ ਫਿੱਟ ਕਰਾਂਗੇ।
Attention please, water tank is full, please switch off the motor.
ਸੋ ਆਓ ਆਪਾਂ ਉੱਪਰ ਟੈਂਕੀ ਤੇ ਚੜ੍ਹਦੇ ਹਾਂ ਜੀ। ਇੱਧਰੋਂ ਆਪਾਂ ਸੁੱਚ ਬੰਦ ਕਰੀਏ। ਆਹ ਲਓ ਜੀ, ਆਪਾਂ ਸੁੱਚ ਬੰਦ ਕਰਤਾ ਤੇ ਹੁਣ ਆਪਾਂ ਉੱਪਰ ਪਾਣੀ ਵਾਲੀ ਟੈਂਕੀ ਦੇ ਵਿੱਚ ਇਹਨੂੰ ਫਿੱਟ ਕਰਾਂਗੇ ਜੀ। ਹਾਂਜੀ, ਉਹ ਤੀਜੀ ਮੰਜ਼ਿਲ ਤੇ ਆਪਣੀ ਟੈਂਕੀ ਹੈ ਜਾ ਕੇ, ਦੂਜੀ ਤੇ ਆਪਾਂ ਆ ਗਏ ਹੋਏ ਹਾਂ। ਇਹ ਜੀ ਆਪਣੀ ਤੀਸਰੀ ਮੰਜ਼ਿਲ, ਤੀਸਰੀ ਮੰਜ਼ਿਲ। ਲੈ ਵੀ ਦੋਸਤੋ, ਸਾਡਾ ਪਿੰਡ ਦਿਖਾਈਏ ਪਹਿਲਾਂ। ਲਓ ਜੀ, ਨਾਲੇ ਸਾਡਾ ਪਿੰਡ ਦੇਖੋ, ਨਾਲੇ ਤੁਹਾਨੂੰ ਦੱਸੀਏ ਆਪਾਂ ਟੈਂਕੀ ਦੇ ਵਿੱਚ ਇਹ ਓਵਰਫਲੋ ਅਲਾਰਮ ਆਪਾਂ ਕਿਵੇਂ ਫਿੱਟ ਕਰਨਾ ਹੈ। ਆਪਣੀ ਟੈਂਕੀ ਹੈ ਜੀ, ਇਹਦਾ ਢੱਕਣ ਖੋਲਾਂਗੇ ਜੀ। ਜੀ ਦੋਸਤੋ, ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ, ਇਹ ਜਿਹੜੀ ਆਪਾਂ ਤਾਰਾਂ ਲਾਣੀਆਂ ਪਾਣੀ ਵਾਲੀ ਟੈਂਕੀ ਦੇ ਵਿੱਚ, ਇਹ ਆਪਣੀ ਓਵਰਫਲੋ ਵਾਲੀ ਪਾਈਪ ਹੈ ਜੀ। ਸੋ ਓਵਰਫਲੋ ਵਾਲੀ ਪਾਈਪ ਜਿਹੜੀ ਆ ਤਕਰੀਬਨ ਉਹਦੇ ਬਰਾਬਰ ਆਪਾਂ ਲਾਉਣੀ ਆ ਇਹ ਤਾਰਾਂ, ਦੇਖੀ ਜਾਓ। ਹਾਂਜੀ, ਥੋੜ੍ਹਾ ਜਿਹਾ ਆਪਾਂ ਫਰਕ ਦੇ ਨਾਲ ਲਾਵਾਂਗੇ ਇਹਨੂੰ। ਇੱਕ ਲਾਈਟਰ ਦੀ ਮਦਦ ਦੇ ਨਾਲ ਜਿਹੜੀ ਗਲੂ ਗਨ ਵਾਲੀ ਮੋਮਬੱਤੀ ਗਰਮ ਕਰਕੇ ਇਹ ਰਬੜ ਜੀ ਆਪਾਂ ਇਹਨੂੰ ਲਾ ਦਾਂਗੇ ਤਾਂ ਕਿ ਹਿੱਲੇ ਨਾ ਇੱਥੋਂ, ਕਿਉਂਕਿ ਹਵਾ ਵੀ ਚੱਲਦੀ ਹੈ, ਹਨੇਰੀ ਵੀ ਚੱਲਦੀ ਹੈ, ਤੇ ਇਹ ਨਾ ਹਿੱਲੇ, ਇੱਥੇ ਚਿਪਕੀ ਰਹੇ, ਇਸ ਕਰਕੇ ਮੈਂ ਲਾਈ ਹੈ ਜੀ। ਬਾਕੀ ਤੁਸੀਂ ਟੇਪ ਵੀ ਲਗਾ ਸਕਦੇ ਹੋ। ਤੇ ਮੈਂ ਇਹਦੇ ਉੱਪਰ ਦੋਸਤੋ ਆਹ ਟੇਪ ਵੀ ਲਾ ਰਿਹਾ ਤਾਂ ਕਿ ਕੰਮ ਆਪਣਾ ਪੱਕਾ ਹੋ ਜਾਵੇ।
ਆ ਜਿਹੜੀਆਂ ਤਾਰਾਂ ਸੀ ਆਪਾਂ ਦੋਨੇ ਲਾ ਦਿੱਤੀਆਂ। ਹਾਂਜੀ, ਇੱਧਰੋਂ ਆਪਣਾ ਟੈਂਕੀ ਵਾਲੇ ਢੱਕਣ ਵਾਲੇ ਪਾਸਿਓਂ ਕੰਮ ਕੰਪਲੀਟ ਹੋ ਗਿਆ। ਲਓ ਜੀ, ਆਪਾਂ ਟੈਂਕੀ ਬੰਦ ਕਰਤੀ, ਢੱਕਣ ਆਪਣਾ ਬੰਦ ਹੋ ਗਿਆ। ਹੁਣ ਆਪਾਂ ਹੇਠਾਂ ਪਲੱਗ ਲਾਵਾਂਗੇ ਜੀ, ਜਿੱਥੇ ਆਪਣੀ ਸਪਲਾਈ ਚਾਲੂ ਹੋਣੀ ਹੈ। ਢੱਕਣ ਕਰਕੇ ਬੰਦ ਆ ਜਿਹੜੀ ਤਾਰ ਹੈ, ਇਹ ਆਪਾਂ ਥੱਲੇ ਲਮਕਾ ਦਿੱਤੀ ਹੈ ਜੀ, ਜਿੱਥੇ ਕਿ ਆਪਾਂ ਆਸਾਨੀ ਦੇ ਨਾਲ ਆਵਾਜ਼ ਸੁਣ ਸਕੀਏ ਅਲਾਰਮ ਦੀ। ਲਓ ਜੀ, ਇਹ ਆਪਣੀ ਤਾਰ ਇੱਥੋਂ ਹੁੰਦੀ ਹੋਈ ਆਪਾਂ ਨਾਲ ਆ ਗਿੱਟੀਆਂ ਲਾ ਦਿੱਤੀਆਂ ਜੀ, ਤੇ ਉਹ ਥੱਲੇ ਤੱਕ ਆਪਣੀ ਜਾ ਰਹੀ ਤਾਰ। ਤਕਰੀਬਨ ਪੰਦਰਾਂ ਫੁੱਟ ਆਪਣੀ ਤਾਰ ਪੈ ਚੁੱਕੀ ਹੈ ਜੀ ਇਹ, ਤੇ ਆਪਾਂ ਤੁਹਾਨੂੰ ਥੱਲੇ ਜਾ ਕੇ ਦੱਸ ਰਹੇ ਹਾਂ। ਇਹ ਆਪਣੀ ਤਾਰ ਹੈ ਜਿਹੜੀ ਉੱਪਰੋਂ ਆ ਰਹੀ ਥੱਲੇ ਨੂੰ। ਇਹ ਤਾਰ ਨੂੰ ਆਪਾਂ ਗਿੱਟੀਆਂ ਲਾ ਲਾ ਕੇ ਹੇਠਾਂ ਤੱਕ ਲੈ ਆਂਦਾ ਜੀ। ਤੇ ਉੱਪਰੋਂ ਆਪਣੀ ਦੋਸਤੋ ਸਾਰੀ ਤਾਰ ਆ ਚੁੱਕੀ ਹੈ ਜੀ। ਸੋ ਇਹ ਤਾਰ ਆਪਾਂ ਲਾਉਣ ਤੋਂ ਬਾਅਦ ਜਿਹੜਾ ਆਪਣਾ ਓਵਰਫਲੋ ਅਲਾਰਮ ਹੈ ਜੀ, ਉਹਦੇ ਵਾਸਤੇ ਆਪਾਂ ਇੱਕ ਕਿੱਲ ਕੱਢ ਦਿੱਤਾ ਜੀ ਆਪਣੇ ਬਿਲਕੁਲ ਸ਼ੂ ਦੇ ਨਾਲ, ਸਾਕਟ ਨਾਲ। ਸੋ ਇਹ ਸਾਕਟ ਦੇ ਕੋਲ ਆਪਾਂ ਜਿਹੜਾ ਕਿੱਲ ਕੱਢਿਆ, ਇਹਦੇ ਵਿੱਚ ਆਪਾਂ ਇਸ ਨੂੰ ਅਲਾਰਮ ਨੂੰ ਫਿੱਟ ਕਰ ਦਿੱਤਾ ਜੀ। ਸੋ ਉਸ ਤੋਂ ਬਾਅਦ ਜਿਹੜਾ ਸ਼ੂ ਹੈ ਜੀ, ਇਹ ਸਾਕਟ ਵਿੱਚ ਲਾ ਦਿੱਤਾ। ਇਹਨੂੰ ਔਨ ਕਰਕੇ ਰੱਖਣਾ।
सावधान, पानी की टंकी भर गई है, कृपया मोटर बंद कीजिए। Attention please.
ਲਓ ਜੀ ਦੋਸਤੋ, ਸਾਡਾ ਜਿਹੜਾ ਆਪਣਾ ਪੂਰਾ ਕੰਮ ਕੀਤਾ ਸੀ, ਪੂਰਾ ਤਸੱਲੀ ਬਖਸ਼ ਹੋ ਚੁੱਕਿਆ। ਸਾਡੀ ਵਾਟਰ ਓਵਰਫਲੋ ਅਲਾਰਮ ਜਿਹੜੀ ਘੰਟੀ ਲਾਈ ਸੀ ਆਪਾਂ, ਉਹ ਕੰਮ ਕਰ ਰਹੀ ਹੈ, ਫੁੱਲ ਵਰਕਿੰਗ ਵਿੱਚ ਹੈ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਬੰਦਾ ਮਾੜੀ ਮੋਟੀ ਜਾਣਕਾਰੀ ਰੱਖਣ ਵਾਲਾ ਇਹੋ ਜਿਹੇ ਛੋਟੇ ਮੋਟੇ ਕੰਮ ਆਪਣੇ ਘਰੇ ਕਰ ਸਕੇ। ਬੇਨਤੀ ਹੈ ਕਿ ਜਿਹੜਾ ਬਿਲਕੁਲ ਬੰਦਾ ਅਣਜਾਣ ਆ, ਉਹ ਇਸ ਤੋਂ ਦੂਰ ਰਵੇ, ਕਿਉਂਕਿ ਬਿਜਲੀ ਕਿਸੇ ਨੂੰ ਬਖਸ਼ਦੀ ਨਹੀਂ ਹੁੰਦੀ। ਸੋ ਬੜੀ ਸਾਵਧਾਨੀ ਦੇ ਨਾਲ ਇਹ ਕੰਮ ਕਰਨਾ। ਆਪਾਂ ਓਵਰਫਲੋ ਅਲਾਰਮ ਲਾਇਆ, ਇਹ ਟੈਂਕੀ ਭਰਨ ਤੇ ਜ਼ਰੂਰ ਵਰਕ ਕਰੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੁਕਰੀਆ, ਮਿਹਰਬਾਨੀ।